ਕੰਨਾਂ ਦੇ ਵਿੱਚ ਪਾ ਗਏ। ਹੁਣ ਤਾਂ ਤਿਆਰੀ ਚੰਡੀਗੜ੍ਹ ਦੀ 5 ਮਾਰਚ ਦੀ, ਅਸੀਂ ਵੀ ਲੱਗੇ ਹਾਂ 4-5 ਦਿਨਾਂ ਦੇ। ਜੇ ਕੋਈ ਪਿੰਡ ਦੋ ਤਿੰਨ ਰਹਿ ਗਏ, ਉਹਨਾਂ ਦੀਆਂ ਮੀਟਿੰਗਾਂ ਤੁਸੀਂ ਦੱਸ ਕੇ ਜਾਓ, ਅਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਤੁਹਾਡਾ ਟਾਈਮ ਕੱਢੀਏ। ਮੀਟਿੰਗਾਂ ਦੇ ਵਿੱਚ ਜਿੰਨੀਆਂ ਗੱਲਾਂ ਦੱਸੀਆਂ ਜਾ ਸਕਦੀਆਂ ਨੇ ਲੋਕ ਇਕੱਠੇ ਕਰਕੇ, ਓਨੀਆਂ ਇਕੱਲੇ ਇਕੱਲੇ ਬੰਦੇ ਨੂੰ ਨਹੀਂ ਦੱਸ ਸਕਦੇ। ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅੱਜ ਜਿੰਨੇ ਵੀ ਆਗੂ ਸਾਡੇ ਕਰੀਮ ਆਈ ਹੋਈ ਹੈ, ਉਹ ਆਪਦੇ ਪਿੰਡਾਂ ਦੇ ਵਿੱਚ ਆਥਣੇ ਮੀਟਿੰਗਾਂ ਕਰੋ ਜਾਂ ਸਵੇਰੇ ਕਰੋ। ਜਿੰਨੇ ਪੰਜ ਪੰਜ ਸੱਤ ਸੱਤ ਬੰਦੇ, 10-10 ਤੁਸੀਂ ਆਏ ਹੋ, ਹੋਰ 10-10, 20-20 ਬੰਦੇ ਇਕੱਠੇ ਕਰਕੇ ਆਹ ਜਿਹੜੀਆਂ ਗੱਲਾਂ ਇੱਥੋਂ ਲੈ ਕੇ ਗਏ ਹੋ, ਉਹ ਸਾਰੀਆਂ ਆਪਣੇ ਪਿੰਡਾਂ ਦੇ ਵਿੱਚ ਉਸ ਲੋਕਾਂ ਨਾਲ, ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਸਾਂਝੀਆਂ ਕਰੋ, ਤਾਂ ਕਿ ਉਹ ਗੱਲ ਚੁੱਲ੍ਹੇ ਚੁੱਲ੍ਹੇ ਤੇ ਪਹੁੰਚੇ। ਚੁੱਲ੍ਹੇ ਚੁੱਲ੍ਹੇ ਤੇ ਗੱਲ ਜਦ ਜਾਂਦੀ ਹੈ, ਜੇ ਬੰਦਾ ਨਹੀਂ ਜਾਊਗਾ, ਸਾਡੀ ਭੈਣ ਜਾਊ। ਜੇ ਸਾਡੀ ਭੈਣ ਵੀ ਕਹੂਗੀ ਮੈਂ ਕੱਖ ਮੈਂ ਪਾ ਦੂੰਗੀ, ਤੁਸੀਂ ਜਾਓ ਭਾਈ, ਤੁਸੀਂ ਉੱਥੇ ਚੰਡੀਗੜ੍ਹ ਮੋਰਚੇ ਤੇ 2 ਦਿਨ ਲਾਓ। ਇਹ ਗੱਲ ਬਹੁਤ ਵੱਡੀ ਹੈ। ਦੂਜੀ ਬੇਨਤੀ ਹੈ ਵੀ ਇਹ ਹਰੇਕ ਬੰਦੇ ਕੋਲੇ ਹੋਣਾ ਚਾਹੀਦਾ, ਝੰਡਿਆਂ ਦੀ ਲੋੜ ਹੈ। ਅੱਜ ਲਿਜਾ ਸਕਦੇ ਹੋ, ਝੰਡੇ ਸਾਡੇ ਕੋਲੇ ਆਏ ਹੋਏ ਨੇ। ਬੈਜਾਂ ਦੀ ਲੋੜ ਹੈ, ਬੈਜ ਲਿਜਾ ਸਕਦੇ ਹੋ। ਇੱਕ ਤੁਹਾਨੂੰ ਇਹ ਬੇਨਤੀ ਹੈ, ਕੋਈ ਵੀ ਕਹੇ ਵੀ ਝੰਡਾ ਥੱਲੇ ਕਰ ਲਓ, ਆਹ ਜਿਵੇਂ ਅੱਜ ਝੰਡੇ ਤੁਸੀਂ ਥੱਲੇ ਧਰੀ ਬੈਠੇ ਹੋ, ਇਹ ਝੰਡੇ ਦੀ ਕਿਸਾਨ ਭਰਾਵੋ ਬਹੁਤ ਵੱਡੀ ਬੇਅਦਬੀ ਹੈ ਜੇ ਤੁਸੀਂ ਪੈਰਾਂ ਦੇ ਵਿੱਚ ਰੱਖਦੇ ਹੋ। ਕਿਉਂ ਇਸ ਝੰਡੇ ਨਾਲ ਤੁਸੀਂ 10 ਬੰਦੇ ਜਿੱਡਾ ਮਰਜ਼ੀ ਕਿਸੇ ਥਾਣੇ ਨੂੰ ਰੋਕ ਸਕਦੇ ਹੋ, ਕਿਸੇ ਦਫ਼ਤਰ ਨੂੰ ਰੋਕ ਸਕਦੇ ਹੋ, ਪਰ ਕਿਸਾਨ ਭਰਾਵੋ ਕਰਿਆ ਕੀ ਅਸੀਂ ਝੰਡੇ ਪੈਰਾਂ ਦੇ ਵਿੱਚ? ਇਹ ਬੇਨਤੀ ਅੱਜ ਤਾਂ ਜਿਹੜੀ ਹੋ ਗਈ ਠੀਕ ਹੈ, ਪਰ ਉਸ ਅੰਦੋਲਨ ਦੇ ਵਿੱਚ ਨਾ ਕਰਿਓ। ਝੰਡਾ ਤੁਹਾਡਾ ਹਰੇਕ ਜਿੰਨੇ ਵੀ ਤੁਹਾਡੇ ਪਿੰਡਾਂ ਦੇ ਬੰਦੇ ਜਾਣਗੇ, ਉਹਨਾਂ ਨੂੰ ਕਹਿ ਕੇ ਲਿਜਾਣਾ ਹੈ ਵੀ ਭਾਈ ਝੰਡਾ ਥੱਲੇ ਨਹੀਂ ਰੱਖਣਾ, ਝੰਡਾ ਮੋਢੇ ਦੇ ਉੱਤੇ ਰੱਖਣਾ ਹੈ। ਦੂਸਰਾ ਨੰਬਰ, ਜਿੰਨੇ ਵੀ ਕਿਸਾਨ ਸਾਡੇ ਜਾਣਗੇ, ਉਹਨਾਂ ਦੇ ਨਾਲ ਪੀਲੀ ਪੱਗ ਹੋਣੀ ਚਾਹੀਦੀ ਹੈ। ਜੇ ਕਿਸੇ ਦੀ ਪੀਲੀ ਪੱਗ ਨਾ ਹੋਵੇ, ਕਿਸਾਨ ਭਰਾਵੋ, ਪੀਲਾ ਪਰਨਾ ਦਾ ਜ਼ਰੂਰ ਲੈ ਲਓ, 2-2 ਮੀਟਰ ਦੇ, 1.5-1.5 ਮੀਟਰ ਦੇ।
4 ਤਰੀਕ ਬੋਲੋ, 5 ਨਾ ਕਹੋ।
ਜਿੰਨੇ ਵੀ ਕਿਸਾਨ ਆਪਣੇ ਜਾਣੇ ਨੇ, ਜਿਹੜੀਆਂ ਟਰਾਲੀਆਂ ਜਾਣੀਆਂ ਨੇ, ਉਹਨਾਂ ਦੇ ਉਸ ਪਿੰਡ ਦਾ ਬੈਨਰ ਜ਼ਰੂਰ ਲੱਗਿਆ ਹੋਣਾ ਚਾਹੀਦਾ ਹੈ ਵੀ ਕਿਹੜੇ ਪਿੰਡ ਦੀ ਟਰਾਲੀ, ਕਿਹੜੇ ਬਲਾਕ ਦੀ ਟਰਾਲੀ, ਕਿਉਂਕਿ ਉਸ ਜਦ ਵੱਡੇ ਅੰਦੋਲਨ ਦੇ ਵਿੱਚ ਜ਼ਿਆਦਾ ਇਕੱਠ ਹੁੰਦਾ ਹੈ, ਟਰਾਲੀ ਟੋਲਣੀ ਵੀ ਔਖੀ ਹੋ ਜਾਂਦੀ ਹੈ, ਆਪਣੇ ਬੰਦੇ ਹੀ ਰੁੱਲ ਜਾਂਦੇ ਨੇ ਕਈ ਵਾਰ, ਪਰ ਉਸ ਟਰਾਲੀ ਦੇ ਉੱਤੇ ਪੜ੍ਹ ਕੇ ਆਪਾਂ ਦੇਖ ਲੈਂਦੇ ਹਾਂ ਵੀ ਫਲਾਣੇ ਥਾਂ ਟਰਾਲੀ ਫਲਾਣੇ ਪਿੰਡ ਦੀ ਖੜ੍ਹੀ ਹੈ। ਕਿਸਾਨ ਭਰਾਵੋ, ਜਿਹੜੀਆਂ ਟਰਾਲੀਆਂ ਜਾਣੀਆਂ ਨੇ, ਉਹ ਵੱਡੀ ਪੱਧਰ ਤੇ ਇਕੱਠੀਆਂ ਹੋ ਕੇ ਮਹਿਮਦਪੁਰ ਮੰਡੀ ਦੇ ਵਿੱਚੋਂ ਜਾਣੀਆਂ ਨੇ। ਜਿਹੜੀਆਂ ਟਰਾਲੀਆਂ 4 ਤਰੀਕ ਨੂੰ ਇੱਥੋਂ ਸ਼ਾਮ ਨੂੰ 4-5 ਵਜੇ ਦੀ ਉੱਥੇ ਇਕੱਠੀਆਂ ਹੋ ਜਾਣਗੀਆਂ, ਸਾਰਿਆਂ ਨੇ ਉੱਥੇ ਇਕੱਠੇ ਹੋਣਾ ਹੈ। ਉੱਥੋਂ ਫੇਰ ਆਪਾਂ ਨੇ ਤੜਕੀ ਸਾਰਾ ਜਿਹੜਾ ਪੰਜਾਬ ਹੈ ਆਪਣਾ, ਉਹ ਪੰਜਾਬ ਦੀਆਂ ਟਰਾਲੀਆਂ ਮੰਡੀ ਦੇ ਵਿੱਚ ਇਕੱਠੀਆਂ ਹੋਣਗੀਆਂ ਮਹਿਮਦਪੁਰ। ਇਹ ਨਹੀਂ ਸੋਚਣਾ ਕਿਸੇ ਨੇ 5 ਤਰੀਕ, ਟਰਾਲੀਆਂ ਵਾਲਿਆਂ ਦੀ 4 ਤਰੀਕ ਹੈ। ਜਿਹੜੇ ਨੇ ਬੱਸਾਂ ਵਗੈਰਾ ਜਾਣੀਆਂ ਨੇ, ਉਹ ਹੋ ਸਕਦਾ ਸਿੱਧੇ ਇੱਥੋਂ 5 ਤਰੀਕ ਨੂੰ ਚਲੇ ਜਾਣ। ਇੰਨੀਆਂ ਬੇਨਤੀਆਂ ਕਰਦੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ, ਸਾਡੇ ਸੂਬਾ ਆਗੂ ਦਾ, ਸਾਡੇ ਸੂਬਾ ਆਗੂਆਂ ਦਾ, ਸਾਰਿਆਂ ਦਾ ਤੇ ਜ਼ਿਲ੍ਹੇ ਆਗੂਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ।